ਬਾਹਰ ਮਹਾਰਾਜ ਜੀ ਨੇ ਬੜੇ ਅਚਰਜ ਰੂਪ ਬਣਾਏ। ਸੋਹਣੇ ਬੱਦਲ ਆਏ ਨੇ, ਹਵਾਵਾਂ ਠੰਡੀਆਂ ਚੱਲੀਆਂ ਨੇ, ਘਟਾਵਾਂ ਚੜ੍ਹੀਆਂ ਨੇ, ਕਣੀਦਾਰ ਮੀਂਹ ਆਇਆ ਏ, ਬੜਾ ਖੂਬਸੂਰਤ ਜਿਹੜਾ ਇਹ ਰੰਗ ਬਣਾ ਲਿਆ ਤੇ ਮੋਰ ਦੇ ਰੂਪ ਦੇ ਵਿੱਚ ਪੈਲਾਂ ਪਾਉਣ ਲੱਗਾ। ਮੋਰ ਦੀਆਂ ਸੁੰਦਰ ਪੰਖੜੀਆਂ ਨੂੰ, ਉਸ ਦੇ ਸੁੰਦਰ ਨਾਚ ਨੂੰ, ਉਸ ਵਾਤਾਵਰਨ ਦੇ ਵਿੱਚ ਉਸ ਰੰਗ ਨੂੰ, ਸਾਰੇ ਨੂੰ ਦੇਖ ਕੇ ਆਪ ਜੀ ਨੂੰ ਮੋਰ ਬਹੁਤ ਸੋਹਣਾ ਲੱਗਾ। ਉਸ ਮੋਹਨ ਨੇ ਮੋਹ ਲਿਆ ਆਪ ਜੀ ਨੂੰ। ਆਪ ਜੀ ਉੱਥੇ ਹੀ ਉਸ ਨੂੰ ਨਮਸਕਾਰ ਕਰਦੇ, ਉੱਥੇ ਹੀ ਕਹਿੰਦੇ ਕਿ ਵਾਹ, ਤੂੰ ਮੇਰਾ ਵਾਹਿਗੁਰੂ ਏ, ਤੂੰ ਧੰਨ ਏ, ਤੂੰ ਪਿਆਰਾ ਏ, ਤੂੰ ਬਹੁਤ ਸੋਹਣਾ ਏ, ਤੂੰ ਮੋਹਨ ਏ, ਤੇਰੇ ਵਰਗਾ ਕੋਈ ਨਹੀਂ। ਇਹ ਤੂੰ ਹੀ ਕਰ ਸਕਦਾ ਸੀ, ਹੋਰ ਕੋਈ ਨਹੀਂ। ਤੁਸੀਂ ਪ੍ਰੇਮ 'ਚ ਚਲੇ ਜਾਂਦੇ ਤੇ ਬੰਦਗੀ ਹੋ ਜਾਣੀ ਸੀ। ਪਰ ਜੇ ਕੋਈ ਪ੍ਰਾਣੀ ਇਹ ਦੇਖੇ ਕਿ ਮੋਰ ਦੀਆਂ ਪੰਖੜੀਆਂ ਬੜੀਆਂ ਸੋਹਣੀਆਂ ਨੇ, ਹੋਵੇ ਨਾ ਹੋਵੇ ਦੌੜ ਕੇ ਮੈਂ ਪੁੱਟ ਲਵਾਂ ਤੇ ਆਪਣੇ ਘਰ ਦੇ ਜਿਹੜਾ ਇਹ ਐਂਟਰੈਂਸ ਤੇ ਇੱਕ ਵਾਸ 'ਚ ਇੱਕ ਉਹਦੇ 'ਚ ਬਣਾ ਕੇ ਲਾਵਾਂ, ਲੋਕ ਆਉਣ ਜਾਣ ਤੇ ਕਹਿਣ, ਵੇਖਿਆ ਬੜਾ ਸੋਹਣਾ ਰੱਖਿਆ ਇਹਨੇ, ਇਹਨੇ ਬੜਾ ਸੋਹਣਾ ਘਰ ਸਜਾਇਆ। ਉਹ ਮਾਇਆ ਹੈ। ਮਾਇਆ 'ਚ ਤੇ ਪ੍ਰੇਮ 'ਚ ਜਾਣ ਦੇ ਵਿੱਚ ਇੱਕੋ ਹੀ ਰਸਤਾ ਏ। ਉਹੋ ਹੀ ਰਸਤਾ ਮਾਇਆ ਵੱਲ ਨੂੰ ਜਾਂਦਾ ਏ, ਇੱਕੋ ਬਿੰਦੂ ਤੋਂ, ਉਸੇ ਕੇਂਦਰ ਤੋਂ ਇੱਕ ਰਸਤਾ ਪ੍ਰੇਮ ਵੱਲ ਨੂੰ ਜਾਂਦਾ ਏ, ਵਿਸਮਾਦ ਵੱਲ ਨੂੰ ਜਾਂਦਾ ਏ। ਆਪ ਜੀ ਚੁਣਿਆ, ਜੇ ਚੁਣੋਗੇ ਤੇ ਹੁਣ ਮੋਹਨ ਵਾਲਾ ਰਸਤਾ ਚੁਣਿਓ, ਵਿਸਮਾਦ ਵਾਲਾ ਚੁਣਿਓ। ਆਪ ਜੀ ਹੈਰਾਨ ਹੋਵੋਗੇ, ਮਾਇਆ ਟੁੱਟਣੀ ਸ਼ੁਰੂ ਹੋ ਜਾਣੀ। ਜਿਸ ਮਾਇਆ ਨੇ ਬਹੁਤ ਤੰਗ ਕੀਤਾ ਏ, ਉਹ ਟੁੱਟਣਾ ਸ਼ੁਰੂ ਹੋ ਜਾਣਾ। ਕੋਈ ਵੀ ਰੂਪ ਦੇਖੋ, ਕੋਈ ਆਕਾਰ ਦੇਖੋ, ਬਸ ਉਸ ਮੋਹਨ ਨੂੰ ਦੇਖਣਾ ਹੈ, ਉਸ ਮੋਹਨ ਦੀ ਰਚਨਾ ਨੂੰ ਪਹਿਚਾਨਣਾ ਹੈ, ਉਸ ਮੋਹਨ ਤੱਕ ਪਹੁੰਚ ਜਾਣਾ। ਜੇ ਉਸ ਸੁੰਦਰਤਾ ਤੇ ਰੁਕ ਗਏ, ਉਸ ਦੀਆਂ ਪਰਕਰਮਾ ਕਰਨ ਲੱਗੇ ਤੇ ਮਾਇਆ। ਜੇ ਉਸ ਸੁੰਦਰਤਾ ਨੂੰ, ਉਸ ਦੀ ਦਾਤ ਜਾਣਿਆ, ਉਸ ਦੀ ਰਚਨਾ ਜਾਣਿਆ, ਉਸ ਕਰਤਾ ਪੁਰਖ ਦਾ ਵਿੱਚ ਪੂਰਿਆ ਹੋਇਆ ਰੂਪ ਜਾਣਿਆ, ਤੇ ਫਿਰ ਤੁਸੀਂ ਉਸ ਦੇ ਪ੍ਰੇਮ 'ਚ ਚਲੇ ਜਾਣਾ।